ਪ੍ਰਧਾਨ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ, ਉਹ ਮੰਚ ਤੇ ਆਉਣਗੇ ਤੇ ਜਿਹੜੇ ਅੱਜ ਦਾ ਕਿਸਾਨੀ ਅੰਦੋਲਨ ਦਾ ਸਮਰਪਿਤ ਦਿਨ ਆ Baba Ram Singh ਜੀ ਸਿੰਗੜੇ ਵਾਲੇ, ਉਹਨਾਂ ਨੂੰ ਸ਼ਰਧਾਂਜਲੀ ਵੀ ਦੇਣਗੇ। ਤੇ ਕਿਸਾਨ ਜਥੇਬੰਦੀਆਂ ਵੱਲੋਂ ਸਮੁੱਚੇ ਕਿਸਾਨ ਸ਼ਹੀਦ ਜਿਨ੍ਹਾਂ ਨੇ ਇਹ ਮੋਰਚਾ ਜਦੋਂ ਦਾ ਸ਼ੁਰੂ ਹੋਇਆ, ਜਿੰਨੇ ਵੀ ਕਿਸਾਨ ਵੀਰਾਂ ਨੇ, ਹੋਰ ਸਹਿਯੋਗੀਆਂ ਨੇ, ਜਿਨ੍ਹਾਂ ਦੇ ਆਪਣੇ ਜੀਵਨ ਦਾ ਬਲੀਦਾਨ ਦਿੱਤਾ, ਉਹਨਾਂ ਸਾਰਿਆਂ ਸ਼ਹੀਦਾਂ ਨੂੰ ਆਪਣੇ ਸ਼ਰਧਾ ਦੇ ਫੁੱਲ ਵੀ ਭੇਟ ਕਰਨਗੇ ਤੇ ਸਮੁੱਚੀਆਂ ਕਿਸਾਨ ਜਥੇਬੰਦੀਆਂ ਵੱਲੋਂ ਆਪਣੇ ਵਡਮੁੱਲੇ ਵਿਚਾਰਾਂ ਦੀ ਸਾਂਝ ਵੀ ਪਾਉਣਗੇ ਸਰਦਾਰ ਜਗਜੀਤ ਸਿੰਘ ਜੀ Dallewal.
ਪਰਮ ਸਤਿਕਾਰਯੋਗ ਮੇਰੇ ਬਹੁਤ ਹੀ ਪਿਆਰੇ ਦੇਸ਼ ਭਰ ਦੇ ਵੱਖ-ਵੱਖ ਕੋਨਿਆਂ ਦੇ ਵਿੱਚੋਂ ਇਸ ਕਿਸਾਨੀ ਅੰਦੋਲਨ ਦੇ ਵਿੱਚ ਭਾਗ ਲੈ ਰਹੇ ਮੇਰੇ ਨੌਜਵਾਨ, ਮੇਰੀਆਂ ਭੈਣਾਂ, ਮੇਰੀਆਂ ਬੀਬੀਆਂ, ਮੇਰੇ ਬਜ਼ੁਰਗ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਭਗ 4 ਮਹੀਨਿਆਂ ਤੋਂ ਇਹ ਅੰਦੋਲਨ ਤੁਸੀਂ ਸਾਰਿਆਂ ਨੇ ਰਲ ਮਿਲ ਕੇ ਸ਼ੁਰੂ ਕੀਤਾ ਹੋਇਆ, ਲੜ ਰਹੇ ਹੋ। ਸਾਡਾ ਆਏ ਦਿਨ ਜੋ ਸ਼ਰਧਾਂਜਲੀਆਂ ਭੇਟ ਸਾਨੂੰ ਕਰਨੀਆਂ ਪੈ ਰਹੀਆਂ ਹੈ, ਇਹ ਬੜਾ ਦੁਖਦਾਈ ਗੱਲ ਹੈ ਸਾਡੇ ਸਾਰਿਆਂ ਦੇ ਲਈ। ਦਾਸ ਆਪਣੇ 4 ਕਿਸਾਨ ਫਤਿਹਗੜ੍ਹ ਸਾਹਿਬ ਦੇ ਇਲਾਕੇ ਦੇ ਸ਼ਹੀਦ ਹੋ ਗਏ ਸੀ ਤੇ ਇੱਕ ਕਿਸਾਨ ਪਹਿਲਾਂ ਸ਼ਹੀਦ ਹੋ ਗਿਆ ਸੀ ਲੁਧਿਆਣੇ ਏਰੀਏ ਦਾ, ਜਿਨ੍ਹਾਂ ਦੇ ਭੋਗ ਤੇ ਹਾਜ਼ਰੀ ਲਵਾਉਣੀ ਸੀ ਤੇ ਨਾਲ ਉਹਨਾਂ ਪਰਿਵਾਰਾਂ ਦੇ ਨਾਲ ਜਾ ਕੇ ਦੁੱਖ ਸਾਂਝਾ ਕਰਨਾ ਸੀ ਜਿਹੜੇ ਸਾਡੇ 4 ਕਿਸਾਨ ਸ਼ਹੀਦ ਹੋਏ ਨੇ। ਮੈਂ ਉਹਨਾਂ ਕੋਲੇ ਗਿਆ ਤੇ ਤੁਸੀਂ ਦੇਖਿਓ ਬਈ ਹਜੇ ਮੈਂ 2 ਪਰਿਵਾਰਾਂ ਨੂੰ ਮਿਲਿਆ ਸੀ, 2 ਪਰਿਵਾਰਾਂ ਨੂੰ ਨਹੀਂ ਮਿਲ ਸਕਿਆ ਸੀ। ਜਦੋਂ ਸਾਨੂੰ ਮਗਰੋਂ ਇਹ ਖਬਰ ਆ ਗਈ ਕਿ ਇੱਥੇ ਉਸ ਮਹਾਨ ਸ਼ਖਸੀਅਤ ਨੇ, ਬਾਬਾ ਜੀ ਰਾਮ ਸਿੰਘ ਜੀ ਨੇ ਆਪਣੇ ਆਪ ਨੂੰ ਇਸ ਕਿਸਾਨੀ ਘੋਲ ਦੇ ਵਿੱਚ ਸਰਕਾਰ ਦੀਆਂ ਮਾੜੀਆਂ ਨੀਤੀਆਂ ਤੋਂ ਤੰਗ ਆ ਕੇ ਆਪਣੇ ਪ੍ਰਾਣਾਂ ਦੀ ਆਹੂਤੀ ਦੇ ਦਿੱਤੀ। ਤਾਂ ਉਸ ਵੇਲੇ ਫਿਰ ਰਾਤ ਨੂੰ ਹੀ ਸਾਨੂੰ ਇਹ ਬਣਿਆ ਕਿ ਵੀ ਹੁਣ ਸਾਨੂੰ ਅੱਗੇ ਨਹੀਂ ਜਾਣਾ ਚਾਹੀਦਾ, ਸਾਨੂੰ ਵਾਪਸ ਉੱਥੇ ਹੀ ਜਾਣਾ ਚਾਹੀਦਾ। ਤਾਂ ਮੈਂ ਸੁਬਾਹ ਇੱਥੇ ਪਹੁੰਚਿਆ।
ਹਜੇ ਬਾਬਾ ਜੀ ਦੀ ਉਹਨਾਂ ਨੂੰ ਸ਼ਰਧਾਂਜਲੀ ਦੇਣੀ ਬਾਕੀ ਹੈ ਤੇ ਹੁਣੇ ਹੀ ਖਬਰ ਆ ਗਈ ਹੈ ਕਿ ਰਾਤ ਇੱਕ ਸਾਡਾ ਨੌਜਵਾਨ ਹੋਰ ਚਲਿਆ ਗਿਆ। ਬੜਾ ਦੁੱਖ ਹੈ ਇਸ ਗੱਲ ਦਾ, ਕੋਈ ਕਹਿਣ ਦੀ ਗੱਲ ਨਹੀਂ ਕੱਲੀ, ਸੱਚਮੁੱਚ ਦੁੱਖ ਹੈ। ਮਹਿਸੂਸ ਹੋ ਰਿਹਾ ਹੈ ਕਿ ਅਸੀਂ ਕਿਹੋ ਜਿਹਾ ਅੰਦੋਲਨ ਵਿੱਢ ਬੈਠੇ ਕਿ ਰੋਜ਼ਾਨਾ ਸਾਡੇ ਇੱਕ ਦੋ ਯੋਧੇ ਸਾਡੇ ਕੋਲੋਂ ਵਿਛੜ ਰਹੇ ਨੇ ਤੇ ਸਾਡੀ ਸਰਕਾਰ ਏਡੀ ਬੇਗੈਰਤ ਬੇਸ਼ਰਮ ਹੋ ਚੁੱਕੀ ਹੈ ਕਿ ਮੈਂ ਸਮਝਦਾ ਅਗਰ ਇਮਾਨਦਾਰੀ ਹੋਵੇ, ਸਰਕਾਰ ਦੇ ਅੰਦਰ ਰਤਾ ਜਿੰਨੀ ਵੀ ਇਨਸਾਨੀਅਤ ਹੋਵੇ, ਤਾਂ ਜੋ ਇਹ ਕੁਰਬਾਨੀ ਬਾਬਾ ਜੀ ਨੇ ਦਿੱਤੀ ਹੈ, ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਇੱਥੇ ਆ ਕੇ, ਸ਼ਾਇਦ ਸਾਰੀਆਂ ਸੰਗਤਾਂ ਨੂੰ ਨਾ ਪਤਾ ਹੋਵੇ, ਇੱਥੇ ਆ ਕੇ ਸਾਡੇ ਲੰਗਰਾਂ ਦੇ ਵਿੱਚ ਸਾਡੇ ਸ਼ਹੀਦ ਹੋ ਰਹੇ ਪਰਿਵਾਰਾਂ ਲਈ 5 ਲੱਖ ਦੀ ਸਹਾਇਤਾ ਕੀਤੀ ਹੈ। ਤੇ ਇਹ ਨਹੀਂ ਪਤਾ ਸੀ ਕਿ ਕੁਝ ਸਮੇਂ ਬਾਅਦ ਖੁਦ ਵੀ ਉਹਨਾਂ ਸ਼ਹੀਦਾਂ ਦੇ ਵਿੱਚ ਸ਼ਾਮਲ ਹੋ ਜਾਣਾ ਹੈ। ਐਸ ਠੰਡ ਤੋਂ ਤੁਹਾਨੂੰ ਬਚਾਉਣ ਦੇ ਲਈ ਕੰਬਲਾਂ ਦੀ ਸੇਵਾ ਕੀਤੀ ਉਹਨਾਂ ਨੇ ਤੇ ਕੱਲ ਆਪਦੇ ਜੋ ਉਹਨਾਂ ਨੇ ਸੁਸਾਈਡ ਨੋਟ ਆ ਉਹਨਾਂ ਦਾ, ਉਹਨੂੰ ਜਦੋਂ ਪੜ੍ਹੀਦਾ ਹੈ ਉਦੋਂ ਐਂ ਲੱਗਦਾ ਹੈ ਕਿ ਐਸੀਆਂ ਕਿਹੋ ਜਿਹੀਆਂ ਸਰਕਾਰਾਂ ਦੇ ਨਾਲ ਅਸੀਂ ਵਾਹ ਪਾ ਬੈਠੇ ਹਾਂ। ਮੈਨੂੰ ਲੱਗਦਾ ਹੈ ਅਗਰ ਜਾਗਦੀ ਜ਼ਮੀਰ ਵਾਲਾ ਕੋਈ ਪ੍ਰਧਾਨ ਮੰਤਰੀ ਹੋਵੇ, ਕੋਈ ਸਰਕਾਰ ਹੋਵੇ, ਤਾਂ ਐਸੀ ਸ਼ਖਸੀਅਤ ਅਗਰ ਦੇਸ਼ ਦੇ ਕਿਸਾਨਾਂ ਦੇ ਲਈ, ਆਪਦੀ ਜਮਾਤ ਲਈ, ਆਪਦੇ ਲੋਕਾਂ ਲਈ ਪ੍ਰਾਣਾਂ ਦੀ ਆਹੂਤੀ ਦੇ ਰਹੀ ਹੈ, ਤਾਂ ਇੱਕ ਬਹੁਤ ਵੱਡੀ ਮਿਸਾਲ ਆ ਵਰਲਡ ਦੇ ਵਿੱਚ। ਤੇ ਇੱਥੇ ਸਾਡੀ ਸਰਕਾਰ ਨੂੰ ਮੈਂ ਸਮਝਦਾ ਸਰਕਾਰ ਚਲਾਉਣ ਦਾ ਕੋਈ ਅਧਿਕਾਰ ਨਹੀਂ, ਇਹਨਾਂ ਨੂੰ ਅਸਤੀਫੇ ਦੇ ਦੇਣੇ ਚਾਹੀਦੇ ਹੈ, ਛੱਡ ਦੇਣੀ ਚਾਹੀਦੀ ਹੈ ਸਰਕਾਰ, ਕਿਉਂਕਿ ਐਸ ਅੰਦੋਲਨ ਕਿਸਾਨ ਲੜ ਰਿਹਾ ਹੈ। ਕਿਸਾਨ ਅੰਦੋਲਨ ਇਸ ਲਈ ਲੜ ਰਿਹਾ ਹੈ ਕਿ ਕਿਸਾਨ ਨੂੰ ਪਤਾ ਲੱਗ ਚੁੱਕਿਆ ਹੈ ਕਿ ਮੇਰੀ ਜਿਹੜੀ ਆਉਣ ਵਾਲੀ ਨਸਲ ਹੈ, ਆਉਣ ਵਾਲੀਆਂ ਜਿਹੜੀਆਂ ਮੇਰੀਆਂ ਪੀੜ੍ਹੀਆਂ ਹੈ, ਉਹਨਾਂ ਦੀ ਜ਼ਿੰਦਗੀ, ਉਹਨਾਂ ਦਾ ਭਵਿੱਖ ਬਹੁਤ ਖਤਰੇ ਤੇ ਹਨੇਰੇ 'ਚ ਹੈ।
ਇਹ ਉਸ ਲਈ ਲੜ ਰਿਹਾ ਹੈ। ਲੇਕਿਨ ਜਿਨ੍ਹਾਂ ਨੇ ਪ੍ਰਾਣਾਂ ਦੀ ਆਹੂਤੀ ਦਿੱਤੀ ਹੈ, ਮੰਨ ਲਓ ਮੈਂ ਇਸ ਲਈ ਲੜ ਰਿਹਾ ਕਿ ਮੇਰੇ ਪੋਤਰੇ ਦਾ ਜੀਵਨ ਹੈ ਜਿਹੜਾ ਉਹ ਹਨੇਰੇ 'ਚ ਹੈ, ਮੈਂ ਲੜ ਰਿਹਾ ਹਾਂ। ਤੁਸੀਂ ਲੜ ਰਹੇ ਹੋ ਕਿ ਸਾਡੇ ਬੱਚਿਆਂ ਦਾ ਜਿਹੜਾ ਫਿਊਚਰ ਹੈ ਉਹ ਹਨੇਰੇ 'ਚ ਹੈ, ਉਸ ਗੱਲ ਲਈ ਲੜ ਰਹੇ ਹੋ। ਲੇਕਿਨ ਇਹ ਬਾਬਾ ਜੀਆਂ ਦਾ ਨਿਗਾਹ ਮਾਰ ਕੇ ਦੇਖੋ, ਸ਼ਾਦੀਸ਼ੁਦਾ ਨਹੀਂ, ਕੋਈ ਬੱਚਾ ਨਹੀਂ, ਕੋਈ ਪਰਿਵਾਰ ਨਹੀਂ, ਤਾਂ ਫਿਰ ਇਹ ਕਿਹਦੀ ਖਾਤਰ ਸ਼ਹਾਦਤ ਦੇਗੇ? ਤੁਹਾਡੀ ਖਾਤਰ, ਲੋਕਾਂ ਦੀ ਖਾਤਰ। ਤੋ ਬੜਾ ਦੁੱਖ ਹੋਇਆ। ਸਾਰੀ ਜਥੇਬੰਦੀਆਂ ਨੇ ਇਸੇ ਗੱਲ ਨੂੰ ਮੁੱਖ ਰੱਖ ਕੇ, ਕਿਉਂਕਿ ਇੱਧਰੋਂ ਆਈ ਸੀ ਗੱਲ, ਸਾਡੇ ਨੌਜਵਾਨ ਬੱਚਿਆਂ ਨੂੰ ਨਹੀਂ ਪਤਾ ਹੁੰਦਾ ਕਈ ਵਾਰੀ ਵੀ ਕੀ ਗੱਲ ਅੱਜ ਕਿਉਂ ਇਸ ਤਰ੍ਹਾਂ ਦਾ ਮਾਹੌਲ ਹੈ ਸਟੇਜ ਤੋਂ। ਤਾਂ ਮੈਂ ਦੱਸਣਾ ਤਾਂ ਹੀ ਇਸ ਲੋੜ ਸਮਝੀ ਕਿ ਬੱਚੇ ਕਹਿ ਰਹੇ ਸੀਗੇ ਕਿ ਤੁਸੀਂ ਜੀ ਸਟੇਜ ਤੇ ਅੱਜ ਕਥਾ ਹੀ ਕਿਉਂ ਕਰਾਈ ਜਾਂਦੇ ਹੋ, ਕੀਰਤਨ ਕਿਉਂ ਕਰਵਾਈ ਜਾਂਦੇ ਹੋ। ਇਹਦਾ ਇੱਕ ਕਾਰਨ, ਵੱਡਾ ਕਾਰਨ ਇਹ ਹੈ ਕਿ ਸਾਡੇ ਕੋਲੋਂ ਇੱਕ ਬਹੁਤ ਵੱਡੀ ਸੇਵਾ ਦਾ ਪੁੰਜ, ਇੱਕ ਬਹੁਤ ਵੱਡੀ ਹਸਤੀ ਹੈਸੀਅਤ ਰੱਖਣ ਵਾਲੇ ਮਹਾਂਪੁਰਸ਼ ਸਾਡੇ ਚੋਂ ਅੱਜ ਵਿਛੜੇ ਨੇ, ਔਰ ਵਿਛੜੇ ਵੀ ਸਾਡੀ ਸਰਕਾਰ ਦੀ ਨਲਾਇਕੀ, ਸਰਕਾਰ ਦੀ ਧੱਕੇਸ਼ਾਹੀ ਦੇ ਖਿਲਾਫ ਇਹਨੂੰ ਬਰਦਾਸ਼ਤ ਨਾ ਕਰਦੇ ਹੋਏ ਉਹ ਇੱਥੋਂ ਜਹਾਨ ਤੋਂ ਚਲੇ ਗਏ। ਸੋ ਅਸੀਂ ਹੋਰ ਜ਼ਿਆਦਾ ਅੱਜ ਮੈਂ ਕਿਸੇ ਟੌਪਿਕ ਦੇ ਉੱਤੇ ਨਹੀਂ ਗੱਲ ਕਰਨੀ। ਸਾਡੀਆਂ ਸਾਰੀਆਂ ਹੀ 500 ਕਿਸਾਨ ਜਥੇਬੰਦੀਆਂ ਦਾ ਜੋ ਸੰਯੁਕਤ ਰਾਸ਼ਟਰੀ ਕਿਸਾਨ ਮਹਾਸੰਘ, ਸੌਰੀ, ਸੰਯੁਕਤ ਕਿਸਾਨ ਮੋਰਚਾ ਬਣਿਆ ਹੋਇਆ ਹੈ, ਉਸ ਵੱਲੋਂ ਇਸ ਮਹਾਨ ਹਸਤੀ ਨੂੰ ਔਰ ਜਿਹੜੇ ਅੱਜ ਤੱਕ ਉਸ ਦਿਨ ਤੋਂ ਲੈ ਕੇ ਸਾਡੇ ਇਹਨਾਂ ਅੰਦੋਲਨ ਦੇ ਚੱਲਦਿਆਂ ਵੱਖ-ਵੱਖ ਪੜਾਵਾਂ ਤੇ ਸ਼ਹਾਦਤ ਦੇ ਗਏ ਨੇ, ਉਹਨਾਂ ਸਭ ਨੂੰ ਅਸੀਂ ਇੱਥੋਂ ਸ਼ਰਧਾ ਦੇ ਫੁੱਲ ਭੇਟ ਕਰਦੇ ਹੋਏ ਆਪ ਸਭ ਤੋਂ ਖਿਮਾ ਚਾਹਾਂਗੇ। ਮੇਰੀ ਲਾਸਟ ਬੇਨਤੀ ਇੰਨੀ ਜ਼ਰੂਰ ਹੈ ਕਿ ਕਿਰਪਾ ਕਰਿਓ, ਅੱਜ ਦੀ ਸਟੇਜ ਹੈ ਜਿਹੜੀ, ਅੱਜ ਦੀ ਸਟੇਜ ਕਿਸੇ ਸੈਲੀਬ੍ਰਿਟੀ ਨੂੰ ਬੁਲਾਉਣ ਦੀ ਨਹੀਂ ਹੈ। ਅੱਜ ਦੀ ਸਟੇਜ ਹੈ ਜਿਹੜੀ, ਇਹ ਦੁਖਦਾਈ ਸਟੇਜ ਹੈ। ਅੱਜ ਜਿੰਨੇ ਵੀ ਇੱਥੇ ਬੁਲਾਰਿਆਂ ਨੇ ਬੋਲਣਾ ਹੈ, ਸਾਡੇ ਉਹਨਾਂ ਯੋਧਿਆਂ ਨੂੰ, ਉਹਨਾਂ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰਨ ਦਾ ਦਿਨ ਹੈ, ਉਹਨਾਂ ਦੇ ਵਿੱਚ ਆਪਾਂ ਹਿੱਸੇ ਦੇ ਵਿੱਚ ਰੱਖਿਆ ਹੈ। ਸੋ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਰਦਾਰ Jagjit Singh ji Dallewal. ਹੁਣ ਬੇਨਤੀ ਕਰਾਂਗੇ।